ਪੰਜਾਬ 'ਚ ਕਤਲ ਦੀ ਵੱਡੀ ਦਿਲ ਦਹਿਲਾ ਦੇਣ ਵਾਲੀ ਵਾਰਦਾਤ।
ਮੇਰਾ ਭਰਾ ਹੈਗਾ ਬਈ। ਹਾਏ, ਇੱਥੇ ਨਾ ਮੁੰਡੇ ਆਉਂਦੇ ਹੁੰਦੇ ਸੀਗੇ, ਚਿੱਟਾ ਚੁੱਟਾ ਵੇਚਦੇ ਸੀਗੇ। ਇਹ ਰੋਕਦਾ ਰੋਕਦਾ ਸੀਗਾ ਇਹਨੂੰ, ਕਹਿੰਦੇ ਦੇਖਾਂਗੇ। ਵੱਢ ਕੇ ਦਹੀਂ ਲੈਣ ਗਿਆ ਗਾ, ਚੌਲ ਬਣਾ ਕੇ ਰੱਖ ਕੇ ਗਿਆ ਤੇ ਬਸ ਉੱਥੇ ਹੀ ਵੱਢ ਕੇ ਰੱਖਤਾ ਉਹਨਾਂ ਨੇ।
ਪੰਜ ਭੈਣਾਂ ਦੇ 22 ਸਾਲਾ ਇਕਲੌਤੇ ਭਰਾ ਦਾ ਬੇਰਹਿਮੀ ਨਾਲ ਕਤਲ।
ਭੈਣਾਂ ਗੀਆਂ, ਇੱਕ ਹੀ ਭਰਾ ਸੀ ਸਾਡੇ। ਸਾਨੂੰ ਇਨਸਾਫ ਚਾਹੀਦਾ, ਸਾਨੂੰ ਕੁਛ ਨਹੀਂ ਚਾਹੀਦਾ ਵੀਰੇ।
ਬਦਮਾਸ਼ਾਂ ਨੇ ਤੇਜ਼ਧਾਰ ਹਥਿਆਰ ਨਾਲ ਸ਼ਰੇਆਮ ਵੱਢ ਉਤਾਰਿਆ, ਮੌਤ ਦੇ ਘਾਟ।
ਜਿੱਦਾਂ ਗੈਂਗਸਟਰ ਹੁੰਦੇ ਨੇ, ਐਦਾਂ ਦੇ ਟਾਈਪ ਦੇ ਬੰਦੇ ਸੀਗੇ ਤੇ ਜੋ ਇੱਥੇ ਨਸ਼ੇ ਦੀ ਸਪਲਾਈ ਕਰਦੇ ਸੀ। ਤੇ ਮੇਰੇ ਸਾਲਾ ਅਕਸਰ ਹੀ ਉਹਨਾਂ ਨੂੰ ਕਹਿੰਦਾ ਸੀ, ਭਾਈ ਤੁਸੀਂ ਇਹ ਕੰਮ ਨਾ ਕਰੋ, ਪਰ ਉਹ ਕਹਿੰਦੇ ਕੋਈ ਗੱਲ ਨਹੀਂ, ਤੈਨੂੰ ਦੇਖ ਲਾਂਗੇ। ਸੀਆਈਡੀ ਦੇ ਵੀ ਬਾਹਰ ਫਿਰਦਾ ਹੈਗਾ। ਤੇ ਬਸ ਫਿਰ ਕਿਰਪਾਨਾਂ ਕੀ ਮਤਲਬ ਕਿ ਰਾੜ ਬਹੁਤ ਬੁਰੀ ਹਾਲਤ ਨਾਲ ਮਾਰਿਆ, ਦੇਖਣ ਵਾਲੀ ਹਾਲਤ ਨਹੀਂ, ਅੱਖਾਂ ਦੇ ਵਿੱਚ ਅੱਖਾਂ ਵੀ ਨਹੀਂ ਦੇਖਣ ਯੋਗ, ਦੰਦ ਕੱਢ ਦਿੱਤੇ, ਬੁਰਾ ਹਾਲ ਹੈਗਾ।
ਕਤਲ ਦੀ ਵਾਰਦਾਤ ਤੋਂ ਬਾਅਦ ਦਹਿਲ ਉੱਠਿਆ ਪੂਰਾ ਪੰਜਾਬ।
ਪੰਜ ਭੈਣਾਂ ਦਾ ਇਕੱਲਾ ਭਰਾ ਸੀ।
ਜੀ ਹਾਂ, ਪੰਜਾਬ 'ਚ ਕਤਲ ਦੀ ਵੱਡੀ ਰੌਂਗਟੇ ਖੜੇ ਕਰਦੀ ਵਾਰਦਾਤ ਹੋਈ ਹੈ। ਜਾਣਕਾਰੀ ਮੁਤਾਬਕ ਸ਼ਰੇਆਮ ਨਸ਼ੇ ਦੇ ਸੌਦਾਗਰਾਂ ਵੱਲੋਂ, ਤਸਕਰਾਂ ਵੱਲੋਂ 22 ਸਾਲਾ ਨੌਜਵਾਨ ਦਾ, ਪੰਜ ਭੈਣਾਂ ਦੇ ਇਕਲੌਤੇ ਭਰਾ ਦਾ ਕਤਲ ਕੀਤਾ ਗਿਆ ਹੈ। ਬੇਰਹਿਮੀ ਨਾਲ ਨੌਜਵਾਨ ਨੂੰ ਤੇਜ਼ਧਾਰ ਹਥਿਆਰਾਂ ਨਾਲ ਵੱਢਿਆ ਗਿਆ ਹੈ, ਕਤਲ ਕੀਤਾ ਗਿਆ ਹੈ। ਤੜਫਾ ਤੜਫਾ ਬਦਮਾਸ਼ਾਂ ਵੱਲੋਂ ਨੌਜਵਾਨ ਨੂੰ ਮੌਤ ਦੇ ਘਾਟ ਉਤਾਰਿਆ ਗਿਆ ਹੈ। ਦੱਸਿਆ ਜਾ ਰਿਹਾ ਹੈ ਕਿ ਮ੍ਰਿਤਕ ਇਸ ਨੌਜਵਾਨ ਦੀ ਗਲਤੀ ਬਸ ਇੰਨੀ ਸੀ ਕਿ ਨੌਜਵਾਨ ਵੱਲੋਂ ਤਸਕਰਾਂ ਨੂੰ ਇਲਾਕੇ 'ਚ ਨਸ਼ੇ ਦਾ ਕਾਰੋਬਾਰ ਕਰਨ ਤੋਂ ਰੋਕਿਆ ਜਾ ਰਿਹਾ ਸੀ, ਤਸਕਰਾਂ ਦਾ ਵਿਰੋਧ ਕੀਤਾ ਜਾ ਰਿਹਾ ਸੀ। ਇਸੇ ਦੇ ਚੱਲਦੇ ਹੀ ਤਸਕਰਾਂ ਵੱਲੋਂ ਨੌਜਵਾਨ ਦਾ ਕਤਲ ਕੀਤਾ ਗਿਆ ਹੈ। ਵਾਰਦਾਤ ਤੋਂ ਬਾਅਦ ਇਲਾਕੇ 'ਚ ਚੀਕ ਚਿਹਾੜਾ ਮਚ ਚੁੱਕਿਆ ਹੈ, ਪਰਿਵਾਰ ਦਾ ਰੋ ਰੋ ਬੁਰਾ ਹਾਲ ਹੈ।
ਮੇਰਾ ਭਰਾ ਹੈਗਾ ਬਈ। ਹਾਏ, ਇੱਥੇ ਨਾ ਮੁੰਡੇ ਆਉਂਦੇ ਹੁੰਦੇ ਸੀਗੇ, ਚਿੱਟਾ ਚੁੱਟਾ ਵੇਚਦੇ ਸੀਗੇ। ਇਹ ਰੋਕਦਾ ਰੋਕਦਾ ਸੀਗਾ ਇਹਨੂੰ, ਕਹਿੰਦੇ ਦੇਖਾਂਗੇ। ਵੱਢ ਕੇ ਦਹੀਂ ਲੈਣ ਗਿਆ ਗਾ, ਚੌਲ ਬਣਾ ਕੇ ਰੱਖ ਕੇ ਗਿਆ ਤੇ ਬਸ ਉੱਥੇ ਹੀ ਵੱਢ ਕੇ ਰੱਖਤਾ ਉਹਨਾਂ ਨੇ। ਅਸੀਂ ਤਾਂ ਇਨਸਾਫ ਚਾਹੀਦਾ ਵੀਰੇ, ਸਾਨੂੰ ਕੁਛ ਨਹੀਂ ਚਾਹੀਦਾ ਗਾ। ਅਸੀਂ ਚਾਰ ਭੈਣਾਂ ਗੀਆਂ, ਇੱਕ ਹੀ ਭਰਾ ਸੀ ਸਾਡੇ। ਸਾਨੂੰ ਇਨਸਾਫ ਚਾਹੀਦਾ, ਸਾਨੂੰ ਕੁਛ ਨਹੀਂ ਚਾਹੀਦਾ ਵੀਰੇ।
ਪੀੜਤ ਪਰਿਵਾਰ ਦਾ ਰੋ ਰੋ ਬੁਰਾ ਹਾਲ ਹੈ। ਪੂਰਾ ਇਲਾਕਾ ਇਸ ਵਾਰਦਾਤ ਤੋਂ ਬਾਅਦ ਸਹਿਮਿਆ ਹੋਇਆ ਹੈ, ਦਹਿਲਿਆ ਹੋਇਆ ਹੈ। ਭੁੱਬਾ ਮਾਰ ਰੋਂਦੇ ਪਰਿਵਾਰ ਵੱਲੋਂ ਕਾਤਲਾਂ ਖਿਲਾਫ ਸਖਤ ਤੋਂ ਸਖਤ ਕਾਰਵਾਈ ਦੀ ਮੰਗ ਕੀਤੀ ਜਾ ਰਹੀ ਹੈ।
ਮੇਰੇ ਸਕੇ ਸਾਲਾ ਜੀ ਸਨ। ਤੇ ਇੱਥੇ ਜੋ ਮੁੰਡੇ ਮਾਨਸਾ ਤੋਂ ਆ ਕੇ ਜਾਂ ਕੋਈ ਹੋਰ ਗਰੁੱਪਾਂ ਦੇ ਸੀਗੇ, ਜਿਨ੍ਹਾਂ ਦੀਆਂ ਇੰਸਟਾਗ੍ਰਾਮ ਤੇ ਮੈਂ ਹੁਣ ਆਈਡੀਆਂ ਵੀ ਦੇਖੀਆਂ ਨੇ, ਤੇ ਬਹੁਤ ਹੀ ਯਾਨੀ ਕਿ ਇੱਕ ਜਿਵੇਂ ਜਿੱਦਾਂ ਗੈਂਗਸਟਰ ਹੁੰਦੇ ਨੇ, ਐਦਾਂ ਦੇ ਟਾਈਪ ਦੇ ਬੰਦੇ ਸੀਗੇ ਤੇ ਜੋ ਇੱਥੇ ਨਸ਼ੇ ਦੀ ਸਪਲਾਈ ਕਰਦੇ ਸੀ। ਤੇ ਮੇਰੇ ਸਾਲਾ ਅਕਸਰ ਹੀ ਉਹਨਾਂ ਨੂੰ ਕਹਿੰਦਾ ਸੀ, ਭਾਈ ਤੁਸੀਂ ਇਹ ਕੰਮ ਨਾ ਕਰੋ, ਪਰ ਉਹ ਕਹਿੰਦੇ ਕੋਈ ਗੱਲ ਨਹੀਂ, ਤੈਨੂੰ ਦੇਖ ਲਾਂਗੇ। ਤੇ 14 ਤਰੀਕ ਨੂੰ ਰਾਤ ਤਕਰੀਬਨ 9 ਕੁ ਵਜੇ ਤੋਂ ਬਾਅਦ ਦੀ ਗੱਲ ਹੈ ਤੇ ਇਹ ਘਰੇ ਆਪਦੇ ਬਾਪੂ ਦੇ ਲਈ ਮਤਲਬ ਕਿ ਚੌਲ ਬਣਾ ਕੇ ਗਿਆ ਸੀਗਾ, ਜਾਣੀ ਕਿ ਮੇਰੇ ਸਹੁਰਾ ਸਾਹਿਬ ਦੇ ਲਈ, ਤੇ ਕਹਿੰਦਾ ਮੈਂ ਦਹੀਂ ਫੜ ਲਿਆ। ਮੈਂ ਉੱਧਰੋਂ ਮਤਲਬ ਹਜੇ ਗਿਆ ਹੀ ਸੀ, ਉੱਧਰ ਜਾਣ ਹੀ ਨਹੀਂ ਦਿੱਤਾ ਤੇ ਰਾਹ ਦੇ ਵਿੱਚ ਹੀ ਕਿਸੇ ਨੇ CID ਦਿੱਤੀ ਵੀ ਬਾਹਰ ਫਿਰਦਾ ਹੈਗਾ, ਤੇ ਬਸ ਫਿਰ ਕਿਰਪਾਨਾਂ ਕੀ ਮਤਲਬ ਕਿ ਰਾੜ ਬਹੁਤ ਬੁਰੀ ਹਾਲਤ ਨਾਲ ਮਾਰਿਆ, ਦੇਖਣ ਵਾਲੀ ਹਾਲਤ ਨਹੀਂ, ਅੱਖਾਂ ਦੇ ਵਿੱਚ ਅੱਖਾਂ ਵੀ ਨਹੀਂ ਦੇਖਣ ਯੋਗ, ਦੰਦ ਕੱਢ ਦਿੱਤੇ, ਬੁਰਾ ਹਾਲ ਹੈਗਾ। 5 ਭੈਣਾਂ ਦਾ ਇਕੱਲਾ ਭਰਾ ਸੀ ਤੇ ਮੈਂ ਪ੍ਰਸ਼ਾਸਨ ਨੂੰ ਇਹੀ ਬੇਨਤੀ ਕਰਦਾ ਕਿ ਸਾਨੂੰ ਇਨਸਾਫ ਮਿਲਣਾ ਚਾਹੀਦਾ।
ਇਸ ਵਾਰਦਾਤ ਨੂੰ ਲੈ ਕੇ ਪੁਲਿਸ ਦਾ ਕਹਿਣਾ ਹੈ ਕਿ ਮਾਮਲਾ ਦਰਜ ਕਰ ਲਿਆ ਗਿਆ ਹੈ ਤੇ ਜਲਦ ਕਾਤਲਾਂ ਨੂੰ ਗ੍ਰਿਫਤਾਰ ਕਰ ਲਿਆ ਜਾਵੇਗਾ।
ਬੋਡੀ ਦਾ ਰੁਕਾ ਆਇਆ ਸੀ ਵੀ ਦੀਪ ਸਿੰਘ son of Karan Singh ਔਰ ਉਹ ਮੌੜ ਮੰਡੀ ਦਾ ਸੀਗਾ, 22 ਸਾਲ ਉਮਰ ਸੀ ਇਹਦੀ। ਇਹਦੀ ਦੌਰਾਨੇ ਇਲਾਜ ਡੈਥ ਹੋ ਗਈ ਸੀਗੀ। ਪਹਿਲਾਂ CH Bathinda ਦਾਖਲ ਹੋਇਆ ਸੀ, ਜਿੱਥੇ ਡਾਕਟਰਾਂ ਨੇ ਇਹਨੂੰ ਹਾਇਰ ਇੰਸਟੀਚਿਊਟ ਤੇ ਰੈਫਰ ਕਰਤਾ ਸੀ ਤੇ ਰਸਤੇ ਵਿੱਚ ਹੀ ਮੌਤ ਹੋ ਗਈ ਸੀ। ਇਹਦੇ ਸੰਬੰਧ 'ਚ ਅਸੀਂ ਇਹਦੇ ਇੱਕ ਚਾਚਾ ਜੀ ਹੈਗੇ ਦਰਸ਼ਨ ਸਿੰਘ son of Arjan Singh, ਵਾਸੀ ਵਾਰਡ ਨੰਬਰ 10 ਨੇੜੇ ਪੀਰਖਾਨਾ ਮੌੜ ਮੰਡੀ, ਇਹਨਾਂ ਨੇ ਬਿਆਨ ਦਰਜ ਕਰਾਇਆ ਵੀ ਜਿਹੜਾ ਇਹਨਾਂ ਦਾ ਭਤੀਜਾ ਦੀਪ ਸਿੰਘ, ਇਹ ਕੁਛ ਇਹਦੇ ਸੀਗੇ, ਇਹਦੇ ਐਂਟੀ ਮੁੰਡੇ ਸੀਗੇ ਕੁਛ, ਸੁਭਾਸ਼ ਕੁਮਾਰ ਇਹਦੀ ਸੁਭਾਸ਼ੀ, ਪ੍ਰੀਤ son of Harbans Lal, Sahil son of Shivji Ram ਤੇ ਆਕਾਸ਼ਦੀਪ son of Sukhwinder Singh ਤੇ 6 ਅਨਨੋਨ ਬੰਦੇ ਹੋਰ ਆਏ ਸੀਗੇ। ਕਹਿੰਦੇ ਇਹ ਵਜ੍ਹਾ ਰੰਜਿਸ਼ ਇਹ ਲਿਖਾਈ ਇਹਨਾਂ ਨੇ ਵੀ ਜਿਹੜਾ ਦੀਪ ਸਿੰਘ ਹੈਗਾ ਇਹ ਮੁੰਡਿਆਂ ਨੂੰ ਇੱਥੇ ਬਸਤੀ 'ਚ ਨਸ਼ਾ ਵੇਚਣ ਤੋਂ ਰੋਕਦਾ ਸੀਗਾ। ਬਾਕੀ ਅੱਗੇ ਪਾਰਟ ਆਫ ਇਨਵੈਸਟੀਗੇਸ਼ਨ ਹੈ ਵੀ ਕੀ ਅਸਲ ਵਜ੍ਹਾ ਸੀ, ਜਦੋਂ ਦੋਸ਼ੀ ਗ੍ਰਿਫਤਾਰ ਹੋ ਜਾਣ।
ਕਤਲ ਦੀ ਇਸ ਵਾਰਦਾਤ ਨੇ ਪੂਰੇ ਪੰਜਾਬ ਨੂੰ ਦਹਿਲਾ ਕੇ ਰੱਖ ਦਿੱਤਾ ਹੈ। ਬੇਖੌਫ ਤਸਕਰਾਂ ਤੇ ਕਤਲ ਦੀ ਇਸ ਵਾਰਦਾਤ ਨੂੰ ਅੰਜਾਮ ਦੇਣ ਦੇ ਇਲਜ਼ਾਮ ਲੱਗੇ ਨੇ। ਹਰ ਕੋਈ ਵਾਰਦਾਤ ਨੂੰ ਲੈ ਕੇ ਸਹਿਮਿਆ ਹੋਇਆ ਹੈ। ਕਾਤਲਾਂ ਖਿਲਾਫ ਸਖਤ ਤੋਂ ਸਖਤ ਕਾਰਵਾਈ ਦੀ ਮੰਗ ਕੀਤੀ ਜਾ ਰਹੀ ਹੈ। ਹੁਣ ਦੇਖਣਾ ਹੋਵੇਗਾ ਆਖਰ ਪੁਲਿਸ ਕਦੋਂ ਤੱਕ ਇਹਨਾਂ ਕਾਤਲਾਂ ਤੱਕ ਪਹੁੰਚਦੀ ਹੈ ਤੇ ਕੀ ਕਾਰਵਾਈ ਇਹਨਾਂ ਦੇ ਖਿਲਾਫ ਕੀਤੀ ਜਾਂਦੀ ਹੈ। Bureau report, Jagbani TV.